ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਆਪਣੇ ਕੋਲ ਜੋ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਜਾਂ ਆਪਣੇ ਕੋਲ ਜੀਐਮਸੀਐਚ ਬੇਟਾ ਜੋ ਵੀ ਸਟਾਫ ਨਰਸ ਦਾ ਪੇਪਰ ਲੈਂਦੇ ਹੈ ਜਾਂ ਫਿਰ ਏਐਨਐਮ ਦੇ ਲਈ ਪੇਪਰ ਕੰਡਕਟ ਕਰਦੇ ਨੇ, M P H W male ਦੇ ਲਈ, ਫੀਮੇਲ ਦੇ ਲਈ, ਕਿਸੇ ਵੀ ਪੈਰਾਮੈਡੀਕਲ ਐਗਜ਼ਾਮ ਦੇ ਲਈ ਜਿੰਨੇ ਵੀ ਪੇਪਰ ਕੰਡਕਟ ਕੀਤੇ ਜਾਂਦੇ ਨੇ, ਉਹਨਾਂ ਵਿੱਚ ਇੰਪੋਰਟੈਂਟ ਹੋਣ ਵਾਲੇ ਨੇ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬੇਟਾ, ਮੈਂ ਇਹ ਐਮਸੀਕਿਊ ਤੁਹਾਨੂੰ ਪੰਜਾਬੀ ਤੇ ਇੰਗਲਿਸ਼ ਵਰਜਨ ਦੋਹਾਂ ਦੇ ਵਿੱਚ ਹੀ ਕਰਵਾਵਾਂਗਾ ਐਸੇ ਵੀਡੀਓ ਦੇ ਵਿੱਚ, ਇਸ ਕਰਕੇ ਐਂਡ ਤੱਕ ਜ਼ਰੂਰ ਬਣੇ ਰਹੀਓ। ਜਿਹੜੇ ਬੱਚੇ ਪੰਜਾਬੀ ਦੇ ਵਿੱਚ ਦੇਖਣਾ ਚਾਹੁੰਦੇ ਨੇ, ਉਹ ਵੀਡੀਓ ਨੂੰ ਮਿਡ ਤੋਂ ਸਟਾਰਟ ਕਰ ਲਿਓ। ਜਿਹੜੇ ਬੱਚੇ ਬੇਟਾ ਇੰਗਲਿਸ਼ ਤੇ ਪੰਜਾਬੀ ਦੋਹਾਂ ਦੇ ਵਿੱਚ ਦੇਖਣਾ ਚਾਹੁੰਦੇ ਨੇ, ਉਹ ਪੂਰੀ ਦੀ ਪੂਰੀ ਵੀਡੀਓ ਨੂੰ ਸੁਣੋ, ਠੀਕ ਹੈ? ਬਾਕੀ ਆਪਣੇ ਕੋਲ ਜਿਹੜੇ ਬੱਚੇ ਬੇਟਾ ਆਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ M P H W male ਦੀ ਜਾਂ ਫੀਮੇਲ ਦੀ, ਉਹ ਬੱਚੇ ਆਪਣੇ ਕੋਲ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰ ਸਕਦੇ ਨੇ। ਸਟਾਫ ਨਰਸ ਦੇ ਪੇਪਰ ਦੀ ਵੀ ਤਿਆਰੀ ਚੱਲ ਰਹੀ ਹੈ, ਏ ਐਨ ਐਮ ਅਤੇ G N M, A N M ਦੇ ਪੇਪਰ ਦੀ ਵੀ ਤਿਆਰੀ ਚੱਲ ਰਹੀ ਹੈ। ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਬਹੁਤ ਹੀ ਜਲਦੀ ਬੇਟਾ ਪੋਸਟਾਂ ਜਿਹੜੀਆਂ ਆਊਟ ਹੋਣ ਵਾਲੀਆਂ ਹੈਗੀਆਂ। ਜਿਹਦਾ ਆਪਣੇ ਕੋਲ ਪੇਪਰ ਹੈਗਾ, ਉਹ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਕੰਡਕਟ ਕੀਤਾ ਜਾਂਦਾ ਹੈਗਾ। ਮੇਰਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਬੇਟਾ ਐਕਸਪੀਰੀਅੰਸ ਹੈ। ਜਿੰਨੇ ਬੱਚੇ ਵੀ ਬੇਟਾ ਮੇਰੇ ਕੋਲੋਂ ਕੋਚਿੰਗ ਲੈ ਰਹੇ ਨੇ ਔਨਲਾਈਨ, ਲਗਭਗ ਸਾਰੇ ਹੀ ਸਿਲੈਕਟ ਹੋਏ ਨੇ, ਕੁਛ ਕੁ ਨੂੰ ਛੱਡ ਕੇ। ਬੇਟਾ, ਲਗਭਗ ਨੜਿਨਵੇਂ ਪਰਸੈਂਟ ਜਿਹੜਾ ਮੇਰਾ ਰਿਜ਼ਲਟ ਹੈ ਜਿਹੜਾ ਉਹ ਆ ਰਿਹਾ ਹੈਗਾ। ਇਸ ਕਰਕੇ ਔਨਲਾਈਨ ਕੋਚਿੰਗ ਦੇ ਵਿੱਚ ਜ਼ਰੂਰ ਜੁੜੋ ਬੇਟਾ, ਤਾਂ ਜੋ ਤੁਸੀਂ ਪੇਪਰ ਨੂੰ ਕੁਆਲੀਫਾਈ ਕਰ ਸਕੋ। ਜੋ ਬੱਚੇ ਮੇਰੇ ਚੈਨਲ 'ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ, ਨਾਲ ਹੀ ਨਾਲ ਬੇਟਾ ਆਪਣੇ ਕੋਲ ਚੈਨਲ ਨੂੰ ਜੁਆਇਨ ਜ਼ਰੂਰ ਕਰ ਲੈਣ। ਜੁਆਇਨ ਕਰਨ ਦਾ ਬੈਨੀਫਿਟ ਕੀ ਹੋਏਗਾ ਬੇਟਾ? ਜਿੰਨੀਆਂ ਵੀ ਵੀਡੀਓਜ਼ ਪੁਰਾਣੀਆਂ ਹੈਗੀਆਂ, ਜਿੰਨੀਆਂ ਵੀ ਵੀਡੀਓ ਪੁਰਾਣੀਆਂ ਪੁਰਾਣੇ ਪੇਪਰਾਂ ਦੀਆਂ ਹੈਗੀਆਂ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ YouTube ਬੇਟਾ ਉਹਨਾਂ ਨੂੰ ਹਾਈਡ ਕਰ ਦਿੰਦਾ ਹੈਗਾ। ਜਦੋਂ ਤੁਸੀਂ ਚੈਨਲ ਨੂੰ ਜੁਆਇਨ ਕਰ ਲੈਂਦੇ ਹੋ, ਜਿੰਨੀਆਂ ਵੀ ਹਾਈਡ ਕੀਤੀਆਂ ਹੋਈਆਂ ਵੀਡੀਓਜ਼ ਹੈ, ਉਹ ਤੁਹਾਡੇ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਅਤੇ ਤੁਸੀਂ ਉਸ ਵੀਡੀਓ ਨੂੰ ਦੇਖ ਕੇ ਆਪਣੇ ਪੇਪਰ ਦੀ ਤਿਆਰੀ ਬਖੂਬੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਬਾਕੀ ਔਨਲਾਈਨ ਕੋਚਿੰਗ ਜ਼ਰੂਰ ਲਓ। ਬਾਕੀ ਆਪਣੇ ਕੋਲ ਬੇਟਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਬੱਚਿਆਂ ਤੱਕ ਜੋ ਬੱਚੇ ਪੈਰਾਮੈਡੀਕਲ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਹੇ ਨੇ। ਹੁਣ ਆਪਾਂ ਗੱਲ ਕਰ ਰਹੇ ਹਾਂਗੇ ਪਹਿਲਾ ਕੁਐਸਚਨ। ਬੇਟਾ, ਪਹਿਲਾ ਕੁਐਸਚਨ ਕੀ ਕਹਿ ਰਿਹਾ? The function of the yellow bone marrow is. ਬੇਟਾ, ਆਪਣੇ ਕੋਲ ਸਾਨੂੰ ਪਤਾ ਹੈਗਾ, ਇੱਕ ਤਾਂ ਯੈਲੋ ਬੋਨ ਮੈਰੋ ਹੁੰਦੀ ਹੈ, ਇੱਕ ਆਪਣੇ ਕੋਲ ਹੁੰਦੀ ਹੈ ਰੈੱਡ ਬੋਨ ਮੈਰੋ। ਜਿਹੜੀ ਯੈਲੋ ਬੋਨ ਮੈਰੋ ਹੈ, ਇਹਦਾ ਫੰਕਸ਼ਨ ਕੀ ਹੁੰਦਾ ਬੇਟਾ? ਇਹ ਸਟੋਰ ਕਰਦੀ ਹੈ ਫੈਟ ਨੂੰ। ਜਿੰਨੀ ਵੀ ਫੈਟ ਹੁੰਦੀ ਹੈ, ਉਹਨੂੰ ਸਟੋਰ ਕਰਨ ਦਾ ਕੰਮ ਯੈਲੋ ਬੋਨ ਮੈਰੋ ਕਰਦੀ ਹੈ। ਜਿਹੜੀ ਰੈੱਡ ਬੋਨ ਮੈਰੋ ਹੈ, ਉਹ ਉਹਦਾ ਕੰਮ ਹੁੰਦਾ ਹੈਗਾ ਫੋਰਮੇਸ਼ਨ ਆਫ R B C R B C ਦਾ ਫੋਰਮੇਸ਼ਨ ਕਰਨਾ। ਤੇ ਬੇਟਾ, ਆਪਣੇ ਕੋਲ ਫੈਟ ਨੂੰ ਸਟੋਰ ਕਰਨ ਵਾਸਤੇ ਯੈਲੋ ਬੋਨ ਮੈਰੋ ਹੁੰਦੀ ਹੈ। ਤੇ ਗਲਾਈਕੋਜਨ ਨੂੰ ਗਲਾਈਕੋਜਨ ਜਿਹੜੀ ਹੁੰਦੀ ਹੈ, ਉਹ ਕਿੱਥੇ ਸਟੋਰ ਹੁੰਦੀ ਹੈ? ਬੇਟਾ, ਆਪਾਂ ਨੂੰ ਪਤਾ ਨਾ, ਜਿਹੜੀ ਗਲਾਈਕੋਜਨ ਹੈ, ਜਦੋਂ ਗਲੂਕੋਜ਼ ਹੈ ਜਿਹੜੀ ਆਪਾਂ ਗਲੂਕੋਜ਼ ਖਾਈ ਜਾਂਦੇ ਹਾਂ, ਖਾਈ ਜਾਂਦੇ ਹਾਂ, ਬੇਟਾ, ਜਿਹੜੀ ਗਲੂਕੋਜ਼ ਹੈ ਉਹ ਗਲਾਈਕੋਜਨ ਦੇ ਵਿੱਚ, ਜਿਹੜੀ ਐਕਸਟਰਾ ਗਲੂਕੋਜ਼ ਹੁੰਦੀ ਹੈ ਉਹ ਗਲਾਈਕੋਜਨ ਗਲਾਈਕੋਜਨ ਇੱਕ ਪੋਲੀਸੈਕਰਾਈਡ ਹੈ, ਠੀਕ ਹੈ। ਪੋਲੀਸੈਕਰਾਈਡ, ਕਾਰਬੋਹਾਈਡਰੇਟ ਦੀਆਂ ਜਿਹੜੀਆਂ ਥ੍ਰੀ ਟਾਈਪਸ ਹੈ ਨਾ, ਪੋਲੀਸੈਕਰਾਈਡ, ਮੋਨੋਸੈਕਰਾਈਡ, ਡਾਈਸੈਕਰਾਈਡ, ਉਹਦੇ ਵਿੱਚ ਉਹ ਗਲਾਈਕੋਜਨ ਪੋਲੀਸੈਕਰਾਈਡ ਹੈ, ਜਦੋਂ ਕਿ ਗਲੂਕੋਜ਼ ਕੀ ਹੈ? ਮੋਨੋਸੈਕਰਾਈਡ ਹੈ। ਗਲੂਕੋਜ਼ ਹੈ ਜਿਹੜੀ ਉਹ ਗਲਾਈਕੋਜਨ 'ਚ ਕਨਵਰਟ ਹੋ ਕੇ, ਗਲਾਈਕੋਜਨ ਕਿੱਥੇ ਸਟੋਰ ਹੁੰਦੀ ਹੈ? ਲੀਵਰ ਤੇ ਮਸਲ ਦੇ ਵਿੱਚ। ਆਰ ਬੀ ਸੀ ਦੀ ਫੋਰਮੇਸ਼ਨ ਕੌਣ ਕਰਦਾ? Red bone marrow. Storage of fat ਕਿੱਥੇ ਫੈਟ ਕਿੱਥੇ ਸਟੋਰ ਹੁੰਦੀ ਹੈ? ਯੈਲੋ ਬੋਨ ਮੈਰੋ ਦੇ ਵਿੱਚ। ਫੋਰਮੇਸ਼ਨ ਆਫ ਬਲੱਡ ਸੈੱਲ ਕੌਣ ਕਰਦਾ? Red bone marrow. ਬੇਟਾ, ਇਹ ਸਾਰੇ ਕੁਐਸਚਨ ਐਸੇ ਤਰੀਕੇ ਨਾਲ ਤੁਹਾਨੂੰ ਕੱਲੀ ਕੱਲੀ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਹੈਗਾ, ਤਾਂ ਜੋ ਤੁਸੀਂ ਪੇਪਰ ਨੂੰ ਕੁਆਲੀਫਾਈ ਕਰ ਸਕੋ। ਹੁਣ ਇੱਥੇ ਕੁਐਸਚਨ ਸੀਗਾ, ਯੈਲੋ ਬੋਨ ਮੈਰੋ ਦਾ ਫੰਕਸ਼ਨ ਕੀ ਹੈ? ਯੈਲੋ ਬੋਨ ਮੈਰੋ ਦਾ ਫੰਕਸ਼ਨ ਹੈਗਾ ਬੇਟਾ ਸਟੋਰ ਕਰਨਾ ਫੈਟ ਨੂੰ, ਸਟੋਰ ਕਰਨਾ ਬੇਟਾ ਫੈਟ ਨੂੰ ਆਪਣੇ ਕੋਲ ਯੈਲੋ ਬੋਨ ਮੈਰੋ ਦਾ ਫੰਕਸ਼ਨ ਹੈ, ਠੀਕ ਹੈ। ਇੱਥੇ ਡੀ ਆਪਸ਼ਨ ਬਿਲਕੁਲ ਕਰੈਕਟ ਹੈ। ਹੁਣ ਦੂਸਰਾ ਕੁਐਸਚਨ ਦੇਖੋ, which of the following is which of the following is capable of removing unused or damaged platelet? ਬੇਟਾ, ਜਿਹੜੇ ਡੈਮੇਜ ਹੋ ਚੁੱਕੇ ਨੇ ਜਾਂ ਜਿਹੜੇ ਵਰਤੇ ਨਹੀਂ ਜਾ ਰਹੇ ਪਲੇਟਲੈਟਸ, ਉਹਨਾਂ ਨੂੰ ਰਿਮੂਵ ਕਰਨ ਦਾ ਕੰਮ ਕੌਣ ਕਰ ਰਿਹਾ ਹੈਗਾ? ਸਪਲੀਨ। ਜਿਹੜੇ ਆਪਣੇ ਕੋਲ ਆਰ ਬੀ ਸੀ ਵੀ ਡੈਮੇਜ ਹੋ ਚੁੱਕੇ ਨੇ, ਟੁੱਟ ਗਏ ਨੇਗੇ, ਮਰ ਚੁੱਕੇ ਨੇ ਬੇਟਾ, ਉਹਨਾਂ ਨੂੰ ਵੀ ਰਿਮੂਵ ਕੌਣ ਕਰਦਾ ਹੈਗਾ? ਸਪਲੀਨ। ਇਸ ਕਰਕੇ ਅਸੀਂ ਸਪਲੀਨ ਨੂੰ ਗ੍ਰੇਵਯਾਰਡ ਆਫ ਆਰ ਬੀ ਸੀ ਵੀ ਬੋਲਦੇ ਹਾਂ। ਜਿੰਨੇ ਵੀ ਪਲੇਟਲੈਟਸ ਜਾਂ ਜਿੰਨੇ ਵੀ ਅਨਯੂਜ਼ਡ ਬੇਟਾ ਪਲੇਟਲੈਟਸ ਹੈ, ਉਹਨਾਂ ਨੂੰ ਕੌਣ ਰਿਮੂਵ ਕਰ ਰਿਹਾ? ਸਪਲੀਨ ਰਿਮੂਵ ਕਰ ਰਿਹਾ, ਯਾਦ ਰੱਖਣਾ। ਤੀਸਰਾ ਕੁਐਸਚਨ ਦੇਖੋ ਬੇਟਾ, Which hormone promotes R B C production in the bone marrow? ਆਪਾਂ ਨੂੰ ਪਤਾ ਰੈੱਡ ਬੋਨ ਮੈਰੋ ਦੇ ਵਿੱਚ ਆਰ ਬੀ ਸੀ ਦੀ ਪ੍ਰੋਡਕਸ਼ਨ ਹੁੰਦੀ ਹੈ, ਪੈਦਾਵਾਰ ਹੁੰਦੀ ਹੈ ਬੇਟਾ, ਆਰ ਬੀ ਸੀ ਉੱਥੇ ਬਣਦੇ ਨੇ, ਫੋਰਮੇਸ਼ਨ ਹੁੰਦੀ ਹੈ ਆਰ ਬੀ ਸੀ ਦੀ ਰੈੱਡ ਬੋਨ ਮੈਰੋ ਦੇ ਵਿੱਚ। ਉਹਦੀ ਪ੍ਰੋਡਕਸ਼ਨ ਨੂੰ ਪ੍ਰਮੋਟ ਕੌਣ ਕਰਦਾ ਹੈ, ਕੌਣ ਉਤੇਜਿਤ ਕਰਦਾ ਹੈਗਾ? ਉਹ ਇੱਕ ਹਾਰਮੋਨ ਹੈ ਬੇਟਾ, ਐਰੈਥਰੋਪੋਇਟਿਨ ਹਾਰਮੋਨ ਹੈਗਾ, ਜਿਹੜਾ ਪ੍ਰਮੋਟ ਕਰਦਾ ਹੈਗਾ ਆਰ ਬੀ ਸੀ ਦੀ ਪ੍ਰੋਡਕਸ਼ਨ ਨੂੰ ਰੈੱਡ ਬੋਨ ਮੈਰੋ ਦੇ ਵਿੱਚ, ਠੀਕ ਹੈ। ਹੁਣ ਆਪਣੇ ਕੋਲ ਐਰੈਥਰੋਪੋਇਟਿਨ ਹਾਰਮੋਨ ਇਹ ਕੌਣ ਪੈਦਾ ਕਰਦਾ ਬੇਟਾ? ਇਹ ਕਿਡਨੀ ਪੈਦਾ ਕਰਦੀ ਹੈ। ਯਾਦ ਕਰਨਾ ਰੱਖਣਾ ਬੇਟਾ, ਜਿਹੜਾ ਐਰੈਥਰੋਪੋਇਟਿਨ ਹਾਰਮੋਨ ਹੈ ਇਹ ਕੌਣ ਪੈਦਾ ਕਰਦਾ ਹੈਗਾ? ਕਿਡਨੀ ਪੈਦਾ ਕਰਦੀ ਹੈ। ਪੇਪਰ ਦੇ ਲਈ ਇੰਪੋਰਟੈਂਟ ਕੁਐਸਚਨ ਹੈ ਇਹ ਵੀ ਬੇਟਾ। ਚੌਥਾ ਨੰਬਰ ਕੁਐਸਚਨ ਦੇਖੋ, How many types of blood cells formed in bone marrow? ਆਪਾਂ ਨੂੰ ਪਤਾ ਹੈਗਾ ਆਪਣੇ ਕੋਲ ਬਲੱਡ ਸੈੱਲ ਥ੍ਰੀ ਟਾਈਪਸ ਦੇ ਹੁੰਦੇ ਨੇ, ਆਰ ਬੀ ਸੀ, ਡਬਲਿਊ ਬੀ ਸੀ ਤੇ ਪਲੇਟਲੈਟਸ। ਤਿੰਨੋਂ ਦੇ ਤਿੰਨੋਂ ਹਾਰਮੋ ਤਿੰਨੋਂ ਦੇ ਤਿੰਨੋਂ ਬਲੱਡ ਸੈੱਲ ਹੈ ਜਿਹੜੇ ਉਹ ਰੈੱਡ ਬੋਨ ਮੈਰੋ ਦੇ ਵਿੱਚ ਹੀ ਬਣਦੇ ਨੇ।
ਪੰਜਵਾਂ ਨੰਬਰ ਕੁਐਸਚਨ ਦੇਖੋ ਬੇਟਾ, Which of the following is not a type of blood cell made by in the bone marrow? ਆਪਾਂ ਨੂੰ ਪਤਾ ਹੈ red bone red blood cell, white blood cell, platelets, ਇਹ ਤਿੰਨੇ ਹੀ ਟਾਈਪਸ ਦੇ ਬਲੱਡ ਸੈੱਲ ਹੈ ਜਿਹੜੇ ਰੈੱਡ ਬੋਨ ਮੈਰੋ ਦੇ ਵਿੱਚ ਬਣਦੇ ਨੇ। ਜਦੋਂ ਕਿ ਓਸਟੀਓਕਲਾਸਟ ਜਿਹੜੇ ਹੁੰਦੇ ਨੇਗੇ, ਓਸਟੀਓਕਲਾਸਟ ਯਾਨੀ ਕਿ ਬੋਨ ਬ੍ਰੇਕਿੰਗ ਸੈੱਲ, ਠੀਕ ਹੈ। ਓਸਟੀਓਬਲਾਸਟ ਹੁੰਦੇ ਨੇ ਬੋਨ ਫਾਰਮਿੰਗ ਸੈੱਲ ਤੇ ਓਸਟੀਓਕਲਾਸਟ ਹੁੰਦੇ ਨੇ ਬੇਟਾ ਬੋਨ ਬ੍ਰੇਕਿੰਗ ਸੈੱਲ। ਇਹ ਆਪਣੇ ਕੋਲ ਬੋਨ ਬ੍ਰੇਕਿੰਗ ਸੈੱਲ ਹੈ ਜਿਹੜੇ is not a type of blood cell। ਇਹੀ ਆਪਣੇ ਕੋਲ ਏ ਆਪਸ਼ਨ ਆਨਸਰ ਆਣਾ ਸੀਗਾ। ਹਮੈਟੋਪੋਇਸਿਸ, ਬੇਟਾ ਜਿਹੜੀ ਟਰਮ ਦੇ ਪਿੱਛੇ ਪੋਇਸਿਸ ਲੱਗ ਜੇ, ਉਹਦਾ ਮਤਲਬ ਹੁੰਦਾ ਫਾਰਮੇਸ਼ਨ। ਹਮੈਟੋ ਮਤਲਬ ਕਿ ਬਲੱਡ। ਬਲੱਡ ਦੀ ਫਾਰਮੇਸ਼ਨ ਕਿੱਥੇ ਹੁੰਦੀ ਹੈ ਅਡਲਟ ਦੇ ਵਿੱਚ? ਬੇਟਾ ਜੇਕਰ ਅਡਲਟ ਦੇ ਵਿੱਚ ਪੁੱਛਿਆ ਗਿਆ ਤਾਂ ਰੈੱਡ ਬੋਨ ਮੈਰੋ ਦੇ ਵਿੱਚ। ਜੇ ਇੱਥੇ ਅਡਲਟ ਦੀ ਥਾਂ ਤੇ ਇਨਫੈਂਟ ਆ ਜਾਂਦਾ ਤਾਂ hematopoiesis in infant occurs at। ਬੇਟਾ ਜੇਕਰ ਇਨਫੈਂਟ ਪੁੱਛ ਲਿਆ ਜਾਂਦਾ ਤਾਂ ਲੀਵਰ ਤੇ ਸਪਲੀਨ ਦੋਹਾਂ ਦੇ ਵਿੱਚ। ਜਿਹੜਾ ਬੱਚਾ ਹੁੰਦਾ ਹੈਗਾ, ਛੋਟਾ ਬੱਚਾ ਹੁੰਦਾ ਬੇਟਾ, infant less than one year ਜਿਹੜਾ ਬੱਚਾ ਹੁੰਦਾ, ਉਹਦੇ ਵਿੱਚ ਜਿਹੜੀ ਬਲੱਡ ਦੀ ਫਾਰਮੇਸ਼ਨ ਹੈ ਉਹ ਲੀਵਰ 'ਚ ਹੋਊਗੀ ਜਾਂ ਸਪਲੀਨ ਦੇ ਵਿੱਚ ਹੋਊਗੀ। ਅਤੇ ਆਪਣੇ ਕੋਲ ਜਿਹੜੀ ਅਡਲਟ ਦੇ ਵਿੱਚ, ਬਾਲਗਾਂ ਦੇ ਵਿੱਚ ਬੇਟਾ ਜਿਹੜੀ ਹਮੈਟੋਪੋਇਸਿਸ ਹੈ, ਬਲੱਡ ਦੀ ਫਾਰਮੇਸ਼ਨ ਹੈ, ਉਹ ਕਿੱਥੇ ਹੋਊਗੀ? ਰੈੱਡ ਬੋਨ ਮੈਰੋ ਦੇ ਵਿੱਚ। ਮੈਂ ਪਹਿਲਾਂ ਵੀ ਦੱਸ ਚੁੱਕਿਆ ਹੈਗਾ। ਸੈਵਨਥ ਨੰਬਰ ਕੁਐਸਚਨ ਦੇਖੋ ਬੇਟਾ, In which part of the blood body blood produce? ਬੇਟਾ ਬਲੱਡ ਹੈ ਜਿਹੜਾ ਉਹ ਰੈੱਡ ਬੋਨ ਮੈਰੋ ਦੇ ਵਿੱਚ ਹੀ ਪ੍ਰੋਡਿਊਸ ਹੁੰਦਾ ਹੈਗਾ। ਨਿਊਟ੍ਰੋਫਿਲ ਤੇ ਲਿੰਫੋਸਾਈਟਸ ਬੇਟਾ ਓਰੀਜੀਨੇਟ ਫਰੋਮ? ਬੇਟਾ ਕਿੱਥੋਂ ਪੈਦਾ ਹੁੰਦੇ ਨੇ ਨਿਊਟ੍ਰੋਫਿਲ ਤੇ ਲਿੰਫੋਸਾਈਟਸ? ਲਿੰਫੋਸਾਈਟਸ ਤੇ ਨਿਊਟ੍ਰੋਫ ਨਿਊਟ੍ਰੋਫਿਲ ਇਹ ਬੋਨ ਮੈਰੋ ਤੋਂ ਹੀ ਓਰੀਜੀਨੇਟ ਹੁੰਦੇ ਨੇਗੇ, ਯਾਦ ਰੱਖਣਾ ਹੈਗਾ। Successful treatment of a child with thalassemia। ਜਿਹੜਾ ਥੈਲਾਸੀਮੀਆ ਨਾਲ ਪੀੜਤ ਬੱਚਾ ਹੈਗਾ, ਉਹਦਾ ਸਕਸੈਸਫੁਲ ਟਰੀਟਮੈਂਟ ਕਰਨਾ ਤਾਂ ਸਾਨੂੰ ਬੋਨ ਮੈਰੋ ਟਰਾਂਸਪਲਾਂਟ ਕਰਨੀ ਪਊਗੀ, ਬੀ ਐਮ ਟੀ ਬੋਲਦੇ ਬੇਟਾ। ਇਹ ਆਪਣੇ ਕੋਲ ਏ ਆਪਸ਼ਨ ਬਿਲਕੁਲ ਕਰੈਕਟ ਹੈ। ਦਸਵਾਂ ਕੁਐਸਚਨ ਦੇਖੋ, The function of red bone marrow is formation of blood cell। ਠੀਕ ਹੈ, ਰੈੱਡ ਬੋਨ ਮੈਰੋ ਦਾ। ਯੈਲੋ ਬੋਨ ਮੈਰੋ ਪੁੱਛਿਆ ਜਾਂਦਾ ਤਾਂ ਆਪਣੇ ਕੋਲ storage of fat, storage of glucose, ਯਾਨੀ ਕਿ ਗਲਾਈਕੋਜਨ ਦੀ ਫਾਰਮ ਦੇ ਵਿੱਚ ਗਲੂਕੋਜ਼ ਸਟੋਰ ਹੁੰਦਾ ਹੈਗਾ। ਜਸਟ ਅ ਮਿੰਟ। ਠੀਕ ਹੈ, ਆਪਣੇ ਕੋਲ ਸਟੋਰੇਜ ਆਫ ਗਲੂਕੋਜ਼ ਗਲਾਈਕੋਜਨ the form ਦੇ ਵਿੱਚ ਸਟੋਰੇਜ ਹੁੰਦਾ ਆਪਣੇ ਕੋਲ ਗਲੂਕੋਜ਼ ਗਲਾਈਕੋਜਨ ਦੀ ਫਾਰਮ ਦੇ ਵਿੱਚ ਲੀਵਰ ਤੇ ਮਸਲ ਦੇ ਵਿੱਚ। ਹੁਣ ਜਲਦੀ ਜਲਦੀ ਬੇਟਾ ਇਹ ਆਪਾਂ ਇੱਕ ਇਹ ਕੁਐਸਚਨ ਹੈ ਜਿਹੜੇ ਉਹ ਪੰਜਾਬੀ ਦੇ ਵਿੱਚ ਵੀ ਜਲਦੀ ਜਲਦੀ ਦੇਖ ਲੈਂਦੇ ਆ। ਪੀਲੇ ਬੋਨ ਮੈਰੋ ਦਾ ਕੰਮ ਬੇਟਾ ਚਰਬੀ ਦਾ ਭੰਡਾਰਨ ਕਰਨਾ। ਹੇਠ ਲਿਖਿਆਂ ਵਿੱਚੋਂ ਕਿਹੜਾ ਅੰਗ ਅਣਵਰਤੇ ਜਾਂ ਖਰਾਬ ਪਲੇਟਲੈਟਸ ਨੂੰ ਹਟਾਉਣ ਦਾ ਕੰਮ ਕਰਦਾ ਹੈਗਾ? ਸਪਲੀਨ, ਜਿਹਨੂੰ ਅਸੀਂ ਪੰਜਾਬੀ 'ਚ ਤਿੱਲੀ ਬੋਲ ਦਿੰਦੇ ਆਗੇ। ਠੀਕ ਹੈ, ਯਾਦ ਰੱਖਣਾ ਹੈਗਾ। ਕਿਹੜਾ ਹਾਰਮੋਨ ਬੋਨ ਮੈਰੋ ਵਿੱਚੋਂ ਆਰਬੀਸੀ ਦੇ ਉਤਪਾਦਨ ਨੂੰ ਉਤਸ਼ਾਹਿਤ ਕਰਦਾ ਹੈਗਾ? ਐਰੈਥਰੋਪੋਇਟਿਨ। ਐਰੈਥਰੋਪੋਇਟਿਨ ਕੌਣ ਪੈਦਾ ਕਰਦਾ ਹੈਗਾ? ਗੁਰਦਾ। ਬੋਨ ਮੈਰੋ ਵਿੱਚ ਕਿਸ ਵਿੱਚ ਕਿੰਨੀ ਕਿਸਮ ਦੇ ਖੂਨ ਦੇ ਸੈੱਲ ਬਣਦੇ ਨੇ ਬੇਟਾ? ਤਿੰਨ ਕਿਸਮ ਦੇ, ਆਰਬੀਸੀ, ਡਬਲਯੂਬੀਸੀ ਤੇ ਪਲੇਟਲੈਟਸ।
ਪੰਜਵਾਂ ਨੰਬਰ ਕੁਐਸਚਨ, ਬੋਨ ਮੈਰੋ ਦੁਆਰਾ ਬਣਾਏ ਗਏ ਖੂਨ ਦੇ ਸੈੱਲਾਂ ਵਿੱਚੋਂ ਇੱਕ ਕਿਸਮ ਦਾ ਖੂਨ ਦਾ ਸੈੱਲ ਨਹੀਂ ਹੈ? ਓਸਟੀਓਕਲਾਸਟ। ਲਾਲ ਖੂਨ ਦੇ ਸੈੱਲ ਹੁੰਦੇ ਨੇ, ਪਲੇਟਲੈਟਸ ਹੁੰਦੇ ਨੇ, ਚਿੱਟੇ ਖੂਨ ਦੇ ਸੈੱਲ ਹੁੰਦੇ ਨੇ। ਬਾਲਗਾਂ ਵਿੱਚ ਹਮੈਟੋਪੋਇਸਿਸ ਕਿੱਥੇ ਕਿਸ ਸਮੇਂ ਹੁੰਦਾ ਬੇਟਾ? ਲਾਲ ਬੋਨ ਮੈਰੋ ਦੇ ਵਿੱਚ ਹੁੰਦਾ ਹੈਗਾ। ਸਰੀਰ ਵਿੱਚ ਕਿਹੜੇ ਹਿੱਸੇ ਵਿੱਚ ਖੂਨ ਪੈਦਾ ਹੁੰਦਾ? ਬੋਨ ਮੈਰੋ 'ਚ। ਨਿਊਟ੍ਰੋਫਿਲ ਤੇ ਲਿੰਫੋਸਾਈਟਸ ਕਿਸ ਤੋਂ ਪੈਦਾ ਹੁੰਦੇ ਨੇ? ਬੋਨ ਮੈਰੋ 'ਚੋਂ। ਠੀਕ ਹੈ ਬੇਟਾ। ਥੈਲਾਸੀਮੀਆ ਵਾਲੇ ਬੱਚੇ ਦਾ ਸਫਲ ਇਲਾਜ ਬੋਨ ਮੈਰੋ ਟਰਾਂਸਪਲਾਂਟ। ਲਾਲ ਬੋਨ ਮੈਰੋ ਦਾ ਕੰਮ ਕੀ ਹੈ? ਖੂਨ ਦੇ ਸੈੱਲਾਂ ਦਾ ਗਠਨ ਕਰਨਾ। ਬੱਚੇ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਉਹਨਾਂ ਬੱਚਿਆਂ ਤੱਕ ਜੋ ਬੱਚੇ ਪੈਰਾਮੈਡੀਕਲ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਹੇ ਨੇ। ਬਾਕੀ ਜਿਹੜੇ ਬੱਚੇ ਬੇਟਾ ਆਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਤੁਹਾਨੂੰ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੈ, ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ। ਇਸ ਨੰਬਰ 'ਤੇ ਕੰਟੈਕਟ ਕਰਕੇ ਤੁਸੀਂ ਆਨਲਾਈਨ ਕੋਚਿੰਗ ਲੈ ਸਕਦੇ ਹੋ। Thank you so much for watching my channel Education Hub, Ambe Institute, Mansa ਤੇ ਪਟਿਆਲਾ।